ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਰਜਿੰਦਰ ਸਿੰਘ ਟਿੰਕੂ, ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੋਸਾਇਟੀ ਵੱਲੋਂ ਜੋ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਅਸੀਂ ਹਰ ਸਾਲ ਲੋੜਵੰਦ ਲੜਕੀਆਂ ਦਾ ਆਨੰਦ ਕਾਰਜ ਕਰਵਾਉਂਦੇ ਹਾਂ, ਉਹ ਇਸ ਵਾਰ ਮਿਤੀ 16 ਫਰਵਰੀ ਦਿਨ ਐਤਵਾਰ ਨੂੰ ਭਾਈ ਸੇਵਾ ਸਿੰਘ ਹਾਲ ਵਿਖੇ ਕਰਵਾਏ ਜਾ ਰਹੇ ਨੇ। ਤੇ ਆਪ ਸਭ ਸੰਗਤਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਇਸ ਪ੍ਰੋਗਰਾਮ ਦੀ ਸ਼ਾਨ ਵਧਾਓ ਜੀ।
ਤਕਰੀਬਨ ਕਿੱਦਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ, ਕਿੰਨੀਆਂ ਕੁ ਲੜਕੀਆਂ ਦੇ ਤੁਸੀਂ ਵਿਆਹ ਕਰ ਰਹੇ ਜੀ?
ਇਸ ਵਾਰ ਅਸੀਂ ਜੀ 21 ਲੜਕੀਆਂ ਦੇ ਆਨੰਦ ਕਾਰਜ ਕਰ ਰਹੇ ਨੇ। ਜਿਹੜੀਆਂ ਤਿਆਰੀਆਂ ਉਹ ਸਾਰੇ ਸਾਡੇ ਸਤਿਕਾਰਯੋਗ ਮੈਂਬਰ ਸਾਰੇ ਬੈਠੇ ਨੇ ਇੱਥੇ ਵੀ ਵੇਖ ਸਕਦੇ ਹੋ, ਸਾਰਿਆਂ ਦੇ ਸਹਿਯੋਗ ਦੇ ਸਦਕਾ ਇਹ ਤਿਆਰੀਆਂ ਕਰ ਰਹੇ ਆ। ਤਿਆਰੀਆਂ ਦਾ ਮਤਲਬ ਜਿਵੇਂ ਜੋ ਜੋ ਲੰਗਰ 'ਚ ਬਣਨਾ ਹੈ ਜੀ, ਜੋ ਸਮਾਨ ਦੇਣ ਵਾਲਾ ਲੋੜਵੰਦ ਸਮਾਨ ਆ, ਜਿੱਦਾਂ ਕਿ ਕਾਫੀ ਚੀਜ਼ਾਂ, 52 ਚੀਜ਼ਾਂ ਜਿਹੜੀਆਂ ਲੋੜਵੰਦ ਘਰੇਲੂ ਦੇਣ ਵਾਲੀਆਂ ਨੇ, ਉਹ ਸਾਰੀਆਂ ਖਰੀਦੋ ਫਰੋਖਤ ਤੁਹਾਡੇ ਮੈਂਬਰ ਸਾਰੇ ਵੱਖ ਤਰ੍ਹਾਂ ਦੀ ਉਹ ਕਰ ਰਹੇ ਨੇ।
ਭਾਈ ਬਲਜਿੰਦਰ ਸਿੰਘ ਟਿੰਕੂ ਹੋਣੀ ਸਾਡੇ ਗ੍ਰਹਿ ਵਿਖੇ ਆਏ ਆ ਤੇ ਇਹ ਜਿਹੜੇ 16 ਤਰੀਕ ਨੂੰ ਐਤਵਾਰ ਵਾਲੇ ਦਿਨ 21 ਲੜਕੀਆਂ ਦੇ ਜਿਹੜੇ ਵਿਆਹ ਕਰਾ ਰਹੇ ਨੇ, ਕਰਵਾ ਰਹੇ ਨੇ, ਉਹਦੇ ਵਿੱਚ ਜੋ ਵੀ ਸਮਾਨ ਦਿੱਤਾ ਜਾਣਾ ਦਾਜ ਦਾ ਜਾਂ ਲੰਗਰ ਦਾ, ਉਹਦੇ ਬਾਰੇ ਸਾਰਾ ਸਲਾਹ ਮਸ਼ਵਰਾ ਕਰਨ ਆਏ ਆ। ਆਪਾਂ ਜੋ ਵੀ ਆ ਸਾਰੇ ਰਲ ਮਿਲ ਕੇ ਇਹ ਪ੍ਰੋਗਰਾਮ ਨੂੰ ਬੜੇ ਵਧੀਆ ਤਰੀਕੇ ਨਾਲ ਕਰ ਰਹੇ ਆ ਤੇ ਆਪਾਂ ਜਨਤਾ ਨੂੰ ਕਹਿੰਦੇ ਆ ਇੱਥੇ ਆ ਕੇ ਆਪਣਾ ਯੋਗਦਾਨ ਪਾਓ। ਨਾਲੇ ਬੇਟੀਆਂ ਜਿਹੜੀਆਂ ਯੂਥ ਸਵਰਨਕਾਰ ਦੇ ਪ੍ਰਧਾਨ ਹੋਣ ਦੇ ਨਾਤੇ ਆਪਾਂ ਸਾਰੇ ਸਵਰਨਕਾਰ ਭਰਾਵਾਂ ਨੂੰ ਆਪਣੇ ਇਸ ਭਰਾ ਦਾ ਸਹਿਯੋਗ ਦੇਣ ਵਾਸਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਸਵਰਨਕਾਰ ਵੀਰ ਸਾਡੇ ਇਸ ਭਰਾ ਦਾ ਸਾਥ ਦਿਓ, ਇਹ ਤਾਂ ਕਿ ਇਸ ਵਿਆਹਾਂ ਦੇ ਪ੍ਰੋਗਰਾਮ ਨੂੰ ਅਸੀਂ ਹੋਰ ਗਾਂਹ ਤੋਂ ਤਰੀਕੇ ਨਾਲ ਜਿਹੜੀਆਂ ਕੋਈ ਹੋਰ ਸਾਡੇ ਲੋਕ ਕੋਈ ਕਮੀਆਂ ਸ਼ਮੀਆਂ ਰਹਿੰਦੀਆਂ ਹੋਣਗੀਆਂ, ਇਹਨੂੰ ਵੱਧ ਤੋਂ ਵੱਧ ਦੂਰ ਕਰਕੇ ਬੜੇ ਤਰੀਕੇ ਨਾਲ ਸਾਰੇ ਫੰਕਸ਼ਨ ਨੂੰ ਕੰਪਲੀਟ ਕੀਤਾ ਜਾਵੇਗਾ।